ਹਾਂਜੀ, ਟੀ ਇੰਜੋਏ ਕਰ ਰਹੇ ਟੀ।
ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ।
ਕਰੋ ਇੰਜੋਏ। ਅਸੀਂ ਸਾਰਿਆਂ ਨੇ ਬ੍ਰੈਡ ਪਕੌੜੇ ਖਾ ਲਏ ਤੇ ਸਨੋਵਰ ਇਹ ਪੀਨ ਪੀਨਟ ਪਕੌੜਾ ਹੀ ਆਪਦੇ
ਇਹ ਵੇਖ ਕੀ ਕੁਛ ਰੱਖੀ ਬੈਠਾ।
ਬੇਬੇ ਨੇ ਕੀ ਲਵੇੜੀ ਜਾਂਦਾ।
ਇਹ ਆਪਦੇ ਤੰਤਰ ਮੰਤਰ।
ਉਮਰ ਲੱਗ ਗਈ ਸਾਰੀਆਂ ਚੰਡੀਗੜ੍ਹ ਆਉਂਦੇ ਆਉਂਦੇ।
ਸਾਰੀ ਉਮਰ ਹੀ ਲੰਘ ਗਈ ਆ।
ਲੈ ਰਾਜਾ ਆ ਗਿਆ ਵੱਡੇ ਦਾ।
ਅੱਜ ਮੂੰਹ ਵੇਖਿਆ ਚੰਡੀਗੜ੍ਹ ਦਾ।
ਲੈ ਰੋਕ ਕੇ ਰਿਪੋਰਟ ਕਰਾ ਦੇਣੀ ਅੱਜ।
ਹਰਮਨ ਸਾਡਾ ਕਿੱਧਰ ਗਿਆ?
ਸਨੋਵਰ ਹੋਣੀ ਨਿੱਕ ਬੇਕਰ ਬੈਠੇ ਤੇ ਬੇਬੇ ਹੋਣੀ ਰੋਟੀ ਨੂੰ ਡੀਕੀ ਆ।
ਸਨੋਵਰ ਹੋਣੀ ਕੁੜੀ ਐ ਮੁੜਦੇ ਗਏ।
ਸਨੋਵਰ ਦੇ ਲਾਗੇ ਚੈੱਕ ਕਰੋ, ਕਿਹੜਾ ਸਨੋਵਰ?
ਇਹ ਲਗੇ ਜੇ ਕਾਮਾ ਮੀਟਾ ਡਾਨੂ ਦਾ, ਕਾਮਾ ਮੀਟਾ ਡਾਨੂ।
ਨਾ ਕਿਉਂ, ਹੁਣ ਕਿੱਧਰ ਤਿਆਰੀ ਆ?
ਇਹ ਧੋਣਾ ਹੀ ਆ। ਗੋ- ਗੋਡੇ ਗੋਡੇ ਮਿੱਟੀ ਲੱਗੀ ਜਿਹੜੀ ਤੂੜੀ ਵਾਲੇ ਬਰਾਂਡੇ ਰੂੜੀ ਚੋਂ ਕੱਢ।
ਮਿੱਟੀ ਨਹੀਂ ਲੱਗੀ, ਕੋਈ ਹੋਰ ਹੀ ਹੋਣਾ ਵਾ, ਅੱਗੇ ਵੀ ਮਿੱਟੀ ਲੱਗਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲੋ ਜੀ ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਕਿਵੇਂ ਠੀਕ ਠਾਕ ਹੋ ਸਾਰੇ? ਕਮੈਂਟ ਕਰਕੇ ਦੱਸ ਦਿਆ ਕਰੋ ਕਿਵੇਂ ਓਕੇ ਰਿਪੋਰਟ ਹੁੰਦੇ ਵਲੌਗ, ਕਿੱਥੇ ਕਿੱਥੇ ਆਪਣੇ ਵਲੌਗ ਦੇਖਦੇ ਆ ਜਰੂਰ ਕਮੈਂਟ ਕਰਿਆ ਕਰੋ ਤੇ ਫਿਰ ਪਤਾ ਲੱਗ ਜਾਣਾ ਕੌਣ ਕਿੱਥੋਂ ਕਿੱਥੋਂ ਵੇਖ ਰਿਹਾ ਆਪਾਂ ਨੂੰ। ਤੇ ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਆਪਣਾ ਨਹੀਂ ਕੀਤਾਗਾ। ਸੋ ਅੱਜ ਦਾ ਵਲੌਗ ਅੱਜ ਦਾ ਵਲੌਗ ਹੈਗਾ ਤਾਂ ਆਪਾਂ ਘਰੋਂ ਗਾਲਾਂ ਖਾਣ ਵਾਲੀ ਆ ਵਲੌਗ ਅੱਜ ਦਾ। ਬੀਬੀ ਘਰੇ ਹੈ ਨਹੀਂ ਕਿ ਬੀਬੀ ਗਈ ਹੋਈ ਕਿਤੇ, ਸੋ ਆਪਾਂ ਚੱਲੇ ਆ ਫੇਰ। ਪਰ ਇਹ ਕਿੱਥੇ ਜਾਈਦਾ ਆਪਾਂ ਜ਼ਿਆਦਾ, ਫੇਰ ਆਪਾਂ ਉੱਥੇ ਹੀ ਚੱਲੇ ਆ। ਹੁਣੇ ਰੌਲਾ ਪੈ ਜਾਣਾ ਇੱਥੇ। ਮੰਮੀ ਹਜੇ ਵੀ ਘਰੇ ਹੈ ਨਹੀਂਗਾ। ਕੰਮ ਚੱਲ ਪੈਣਾ ਤਾਂ ਮੈਂ ਦੱਸਦਾ ਹੀ, ਰੌਲਾ ਪੈ ਜਾਣਾ ਜਦੋਂ ਪੈ ਗਿਆ ਇੱਥੇ। ਆਪਾਂ ਚੱਲੇ ਆ ਚੰਡੀਗੜ੍ਹ। ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ। ਸੋ ਆਪਣਾ ਚੰਡੀਗੜ੍ਹ ਦੀ ਤਿਆਰੀ ਆ ਆਪਣੀ, ਸੋ ਜਾਈਏ ਕਿਉਂਕਿ ਅੱਜ ਆਪਾਂ ਚੱਲੇ ਆ ਹਰਮਨ ਨਾਲ ਚੱਲੇ ਆ। ਹਰਮਨ ਆਉਂਦਾ ਪਿਆ ਵਾ, ਹਰਮਨ, ਬੇਬੇ, ਹਰਮਨ ਦੀ ਮਾਤਾ, ਸਾਰੇ ਜਣੇ ਚੱਲੇ ਚੰਡੀਗੜ੍ਹ ਘੁੰਮਣ। ਸੋ ਬੇਬੇ ਨੂੰ ਘੁਮਾ ਕੇ ਲਿਆਉਣਾ ਸੀ, ਬੇਬੇ ਕਹਿੰਦੀ ਗਈ ਨਹੀਂ ਕਦੇ, ਹੁਣ ਘੁਮਾ ਕੇ ਲਿਆਓ। ਸੋ ਅਸੀਂ ਉੱਧਰ ਚੱਲੇ ਆ ਹਰਮਨ ਦੀ ਬੇਬੇ ਨੂੰ ਘੁਮਾਉਣ। ਸੋ ਕਹਿੰਦਾ ਨਾਲ ਚੱਲ, ਮੈਂ ਕਿਹਾ ਚੱਲ ਵੜਦੇ ਆ ਆਪਾਂ, ਵਿਹਲੇ ਹੈਗੇ ਆਪਾਂ, ਕਰਨਾ ਕੀ ਹੋਰ। ਧੁੱਪ ਬਹੁਤ ਹੈ, ਗਰਮੀ ਬਹੁਤ ਹੈ, ਘਰੇ ਹੈ ਹੀ ਨਹੀਂ ਕੋਈ, ਸਭ ਗਏ ਹੋਏ ਆਪਦੇ ਕੰਮੋਂ ਕਾਰੀ 'ਚ ਗਏ ਲੱਗਦਾ। ਚੈਨਲ ਕਰ ਲਓ ਸਬਸਕ੍ਰਾਈਬ ਇਹਨੇ ਨਹੀਂ ਕੀਤਾ ਤੇ ਆਪਾਂ ਕਰ ਲਈਏ ਪੈਕਿੰਗ, ਤੇ ਪੈਕਿੰਗ ਡਨ ਕਰਕੇ ਫਿਰ ਨਿਕਲਦੇ ਚੰਡੀਗੜ੍ਹ ਨੂੰ, ਕਿਉਂਕਿ ਫਿਰ ਦੋ ਦਿਨ ਲਾਵਾਂਗੇ ਚੰਡੀਗੜ੍ਹ, ਦੋ ਦਿਨ ਲਾ ਕੇ ਮੁੜ ਆਵਾਂਗੇ। ਬੇਬੇ ਕਹਿੰਦੀ ਘੁੰਮਣ ਜਾਣਾ ਵਾ, ਸੋ ਬੇਬੇ ਨੂੰ ਘੁਮਾਉਣ ਚੱਲੇ। ਹਰਮਨ ਹੋਣੀ ਬਾਤ ਤੁਰਨ ਲੱਗੇ ਉੱਥੋਂ ਤੇ ਮਿਲਦੇ ਆ। ਵਲੌਗ ਕਰ ਲਓ ਆਪਣਾ ਸਬਸਕ੍ਰਾਈਬ, ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਹੋਣੇ ਚ ਕਰ, ਤੇ ਆਪਾਂ ਪੈਕਿੰਗ ਕਰ ਲਈਏ, ਫਿਰ ਤਿਆਰ ਤੇ ਹੋ ਕੇ ਫਿਰ ਚੱਲਦੇ ਨਿਕਲਦੇ। ਪਹਿਲਾਂ ਗੋਡੇ ਗੋਡੇ ਇਹਨੂੰ ਘਾਟਾ ਲੱਗਿਆ ਵਾ, ਐ ਲਾ ਜੇ ਤੂੜੀ ਵਾਲੇ ਬਰਾਂਡੇ 'ਚ ਕੱਢਿਆ ਹੁੰਦਾ ਬੈਗ ਸਾਡਾ। ਪਹਿਲਾਂ ਇਹਨੂੰ ਸਾਫ਼ ਕਰ ਲਈਏ ਪਹਿਲਾਂ, ਕਿੰਨਾ ਘਾਟਾ ਹੈ। ਇੱਕ ਸਰਫ ਮਾਰਦੇ ਇਹਨੂੰ ਆਪਾਂ, ਸਰਫ ਹੀ। ਆਓ ਜੀ, ਕਹਿੰਦੇ ਪੂਰੀ ਸਰਫ ਮਾਰ ਕੇ ਓਕੇ ਰਿਪੋਰਟ ਕਰਾ ਦੇਣੀ ਆ, ਲਿਸ਼ਕਾ ਮਾਰੋ ਜਿਵੇਂ। ਠੀਕ ਹੈ ਮੰਮੀ, ਓਕੇ ਰਿਪੋਰਟ ਆ ਪੂਰੀ।
ਇਹਨੂੰ ਕਾਹਤੋਂ ਧੋਈ ਜਾਂਦਾ?
ਤੇ ਧੋਣਾ ਹੀ ਆ।
ਕਿਉਂ, ਹੁਣ ਕਿੱਧਰ ਤਿਆਰੀ ਆ?
ਗੋ- ਗੋਡੇ ਗੋਡੇ ਮਿੱਟੀ ਲੱਗੀ ਜਿਹੜੀ ਤੂੜੀ ਵਾਲੇ ਬਰਾਂਡੇ ਰੂੜੀ ਚੋਂ ਕੱਢ
ਮਿੱਟੀ ਨਹੀਂ ਲੱਗੀ, ਕੋਈ ਹੋਰ ਹੀ ਹੋਣਾ ਵਾ, ਅੱਗੇ ਵੀ ਮਿੱਟੀ ਲੱਗਦੀ ਆ।
ਜੇ ਰੂੜੀ ਚੋਂ ਕੱਢਿਆ ਹੁੰਦਾ ਬੈਗ।
ਨਹੀਂ, ਮਿੱਟੀ ਤਾਂ ਅੱਗੇ ਵੀ ਲੱਗਦੀ ਹੁੰਦੀ ਆ।
ਤੁਹਾਡੇ ਕੋਲ ਸੰਭਾਲ ਸੰਭਾਲ ਨਹੀਂ ਘਰੇ ਤੁਹਾਡੇ?
ਹੈਗੀ ਆ।
ਇਹਨੂੰ ਲੈਮੀਨੇਸ਼ਨ ਕਰਾ ਕੇ ਰੱਖ ਲਓ, ਕਿਉਂ ਪਤਾ ਮੁੰਡੇ ਨੇ ਕਿ ਘੁੰਮਣ ਫਿਰਨ ਜਾਣਾ, ਉਹਨਾਂ ਦੇ ਗੋਡੇ ਗੋਡੇ ਮਿੱਟੀ ਲਾ ਦਿੰਦੇ ਬੈਗ ਨੂੰ ਤੁਸੀਂ।
ਤਾਂ ਲੈਮੀਨੇਸ਼ਨ ਨਹੀਂ ਹੋਈ ਜਾਂਦੀ।
ਐਡਾ ਸੋਹਣਾ ਬੈਗ ਸੀ।
ਸਾਡਾ ਮੁੰਡਾ ਤਾਂ ਤੀਜੇ ਦਿਨ ਹੀ ਤੁਰਿਆ ਰਹਿੰਦਾ ਜੁੱਲੀ ਬਿਸਤਰਾ ਚੱਕ ਕੇ।
ਪਤਾ ਹੈ ਕਿੱਥੇ ਚੱਲਣਾ ਕੁਝ?
ਪਤਾ ਲੱਗ ਜੂ ਜਦੋਂ ਤੁਰਨ ਲੱਗਿਆ, ਜਦੋਂ ਫੋਨ ਆ ਗਿਆ ਦੱਸ ਦੂਗਾ।
ਤੇ ਦੱਸਣਾ ਹੀ ਨਹੀਂ।
ਕਿਉਂ ਨਹੀਂ, ਅੱਜ ਪਤਾ ਤਾਂ ਲੱਗ ਜਾਂਦਾ ਹੁੰਦਾ।
ਪਤਾ ਲੱਗ ਜਾਂਦਾ ਉਹ ਗੱਲ।
ਤੁਰ ਕੇ ਜਦੋਂ ਮੈਂ ਚੱਲ ਜਾਏਗਾ, ਗੱਡੀ ਤੇ ਬਹਿ ਕੇ ਜਾਏਗਾ।
ਗੱਡੀ ਤੇ ਬਹਿ ਕੇ ਜਾਉ, ਮਾੜਾ ਮੋਟਾ ਕੋਈ ਇਹਨੂੰ ਸੰਭਾਲ ਕੇ ਰੱਖ ਲੈ।
ਨਹੀਂ, ਇਹਨੂੰ ਕਾਹਤੋਂ ਖਰਾਬ ਕਰੀ ਜਾਂ ਲੈਮੀਨੇਸ਼ਨ ਕਰਨ ਦੇ ਹੁਣ ਇਹਨੂੰ।
ਧੋਣਾ ਨਹੀਂਗਾ, ਐ ਕਿਵੇਂ ਖਰਾਬ? ਵਾਟਰਪ੍ਰੂਫ ਆ।
ਇਹ ਪਤਾ ਲੱਗ ਜੂ ਜਦੋਂ ਤੋਂ
ਰੁਪਈਆ ਪੈਂਤੀ ਸੌ ਲਾਇਆ ਇੱਥੇ ਉਦੋਂ।
ਭਰਾ ਪੈਂਤੀ ਸੌ ਹੋਵੇ ਤਾਂ ਵੀ ਇਹ ਖਰਾਬ ਹੋ ਜਾਂਦੇ ਹੁੰਦੇ ਪਾਣੀ ਨਾਲ।
ਇਹ ਨਹੀਂ ਹੁੰਦੇ ਕਿਤੇ ਕੱਪੜੇ ਵਾਲਾ ਬੈਗ ਆ, ਪਲਾਸਟਿਕ ਆ, ਐਵੇਂ ਕਿਵੇਂ ਖਰਾਬ ਹੋ ਜੂ? ਲਿਸ਼ਕ ਲਿਸ਼ਕਾ ਮਾਰੂ
ਤੇ ਧੁੱਪੇ ਨਾ ਖਰਾਬ ਹੋ ਪਾਣੀ ਵਿੱਚ, ਜੇ ਜੇ ਵਿੱਚ ਪਾਣੀ ਪੈ ਗਿਆ ਜੇਪਰਾਂ ਹੀ।
ਤੇ ਵਿੱਚੋਂ ਪਾਣੀ ਨਿਕਲੂ। ਉਹ ਹਾਂ, ਵਿੱਚੋਂ ਨਿਕਲ ਜਾਣਾ ਪਾਣੀ।
ਦਿਮਾਗ ਹੈਗਾ, ਜੇਪਰਾਂ ਹੀ ਤੇ ਪੈ ਜਾਣਾ ਤੇਰਾ ਪਾਣੀ।
ਉਹ ਕਹਿੰਦੇ ਨੇ ਪਾਣੀ ਪਹਿਲਾਂ ਦਿਮਾਗ ਨਾ ਮੇਰਾ ਖਾਓ, ਮੈਨੂੰ ਧੋ ਲੈਣ ਦੋ ਜੋ ਐਵੇਂ।
ਤੈਨੂੰ ਅੱਗ ਲੱਗੀ ਜਾਣ ਦੀ ਮੈਨੂੰ ਪਤਾ ਜਿਹੜੀ।
ਤੇ ਪਾਣੀ ਪਾ ਕੇ ਬੁਝਾ ਦੇ ਫਿਰ ਅੱਗ ਲੱਗੀ ਜਿਹੜੀ।
ਕੋਈ ਨਹੀਂ, ਆਪ ਮੋਟਰ ਲਾਈ ਛੱਡੀ ਆ, ਮੋਟਰ ਛੱਡੀ ਥੱਲੇ ਉਹ ਪੰਜਾਂ ਮਿੰਟਾਂ 'ਚ ਹੀ
ਗਾਲੀ ਪੈਂਦੇ ਆ। ਓਕੇ ਰਿਪੋਰਟ ਆ। ਬਾਕੀ ਆਪਾਂ ਜਾਣਾ ਜਿੱਥੇ ਜਾਣਾ ਤੇ ਦੱਸ ਕੇ ਨਹੀਂ ਜਾਣਾ। ਲਓ ਵੇ ਮਿੱਤਰੋ, ਕਹਿੰਦੇ ਹੋਣ ਲੱਗੀ ਪੈਕਿੰਗ ਡਨ ਤੇ ਪੰਮੀ ਕਹਿੰਦੇ ਗੁੱਸੇ 'ਚ ਹੋ ਹੋ ਕੇ ਪੈਂਟਾਂ ਕਰਨ ਲੱਗੀ ਪ੍ਰੈਸ।
ਨਹੀਂ, ਸਾਰਾ ਦਿਨ ਬੈ- ਲਿਆ ਲਿਆ ਕੇ ਲੈ ਗਿਆ, ਧੋ ਕੇ ਸੁੱਟ ਦੇ ਆ। ਮੈਨੂੰ ਤਾਂ ਉਂਝ ਹੀ ਨਹੀਂ ਪਸੰਦ ਪਈ ਆ ਕਿੱਥੋਂ ਲਿਆਂਦੀ ਸ਼ਰਟ?
ਪਸੰਦ ਨਹੀਂ ਹੈ ਮੰਮੀ, ਮੈਂ ਨਾ ਪਸੰਦ।
ਉਹ ਭਰਾਵਾ, ਇਹ ਪਤਾ ਕੀ ਕਰਦੇ ਆ ਤੁਹਾਡੇ ਵਰਗੇ ਫੈਸ਼ਨ ਫੈਸ਼ਨ ਕਰਦੇ ਆ, ਜਦੋਂ ਤਿੰਨ ਚਾਰ ਕੁ ਸ਼ਰਟਾਂ ਬਣਾ ਲੈਂਦੇ ਆ, ਇੰਨੇ ਇੰਨੇ ਪੀਸ ਬਦਲ ਜਾਂਦੇ, ਬਾਅਦ ਚ ਉਹ ਸ਼ਰਟ ਬਣਾ ਦਿੰਦੇ ਆ।
ਪਤਾ ਕਿੰਨੇ ਦੇ ਰੇਟ ਦੱਸਦਾ, ਤੂੰ ਭੱਜ ਜਾਣਾ ਘਰੋਂ।
ਤੇ ਰੇਟ ਤਾਂ ਆਪੇ ਹੀ ਆ। ਆਹ ਅੱਡ ਕੱਪੜਾ ਲਾਇਆ, ਅੱਡ ਮੀਟਰਾਂ ਦੇ ਹਿਸਾਬ ਤੇ ਉਹਨਾਂ ਨੇ ਕੱਪੜਾ ਠੂਕਤਾ।
ਮੰਮੀ, ਇਹਦਾ ਤਾਂ ਮੁੱਲ ਆ ਜਦ ਉੱਪਰ ਲੈ ਗਿਆ। ਤੁਹਾਨੂੰ ਫਿਰ ਨਹੀਂ ਪਤਾ ਨੇ ਚੀਜ਼ਾਂ ਬਾਰੇ ਜਾ ਕੇ ਮਾੜੀ ਗੱਲ ਹੈ।
ਨਾ ਮੋਹਰ ਲਾਉਣ ਨੂੰ ਕੀ ਜਾਲੀ ਮੋਟਾ ਜਿਹੀ ਮਰਜ਼ੀ ਲਾ ਦੇ ਨਾ।
ਜਾਲੀ ਜੁਲੀ ਨਹੀਂ ਮੋਹਰਾ ਲਾਉਂਦੇ ਗੇ।
ਮੋਹਰ ਕਿੰਨੇ ਆਈ, ਕਿੰਨੇ ਦੀ ਆ?
ਮੈਂ ਕਿਹੜਾ ਪੈਸੇ ਦਿੱਤੇ?
ਤੇ ਫੇਰ ਨਾਲੇ ਨਾ ਮੈਂ ਰੇਟ ਦੱਸਦਾ।
ਭੇਜੀ ਬਸ ਇਹ ਸਮਝ ਲਾ ਆ ਗਏ ਕਿਸੇ ਵੱਲੋਂ।
ਨਹੀਂ ਆਏ ਹੋਏ ਨਹੀਂ, ਦੱਸਦੇ ਸੱਚ।
ਸੱਚ ਹੀ ਸੱਚ ਆ।
ਹੂੰ, ਪਤਾ ਮੈਨੂੰ।
ਆ ਵੇਲਾ ਮੇਰੀ ਪ੍ਰੈਸ ਕੀਤੀ ਵੇਲਾ ਪੈਂਟ ਸ਼ਰਟ ਆ ਮੈਂ ਕੀਤੀ ਆ ਵੇਲਾ।
ਪਹਿਲੇ ਤਾਂ ਕਿਹਾ ਆਪੇ ਕਰ ਲਾ।
ਆ ਵੇਲਾ ਮੇਰੀ ਪ੍ਰੈਸ।
ਆਪੇ ਕਰ ਲਾ, ਆਪੇ ਕਰ ਲਾ, ਕਰਦਾ ਕਿਉਂ ਨਹੀਂ?
ਆ ਤੇਰੀ ਮੰਮੀ ਵੇਲਾ ਆ ਲੈ ਵੱਟ ਪਾਤਾ ਲੈ।
ਆਪ ਉਹ ਫੋਨ ਤੇ ਲਾ ਕੇ ਬੈਠਾ ਵਾ।
ਆਵੇ ਲੈ ਵੱਟ ਪਾਤਾ ਆਵੇ।
ਮੈਂ ਪਾਇਆ ਤੇ ਪੈਣੇ ਪੈਣੇ
ਲਓ ਮਿੱਤਰੋ,
ਉਹ ਉੱਤੇ ਰੱਖੇ ਪਏ ਆ।
ਲਓ ਮਿੱਤਰੋ, ਹੋਣ ਲੱਗੇ ਰੈਡੀ। ਸ਼ੋ ਕਰੀਮਾਂ ਸ਼ਰੀਮਾਂ ਆਪਾਂ ਆਪਣੀ ਚੱਕ ਲਈਏ। ਕਰੀਮਾਂ ਤੁਹਾਨੂੰ ਪਤਾ ਆਪਾਂ ਫਿਰ ਵਧੀਆ ਵਰਤੀ ਦੀਆਂ।
ਤੂੰ ਕੋਈ ਨਹੀਂ ਆ, ਮੈਂ ਤਾਂ ਖਾਦ ਪਾਉਣੀ ਕੱਲ ਪੱਠਿਆਂ ਨੂੰ।
ਖਾਦ ਖੁਦ ਨਹੀਂ ਪੈਣੀਗੀ, ਚੰਡੀਗੜ੍ਹ ਜਾਣਾ ਪਹਿਲਾਂ।
ਚੰਡੀਗੜ੍ਹ ਖਾ ਲਈ ਤੇ ਦੁੱਧ ਪੀ ਲਈ ਗਲਾਸ ਜਿਹੜਾ ਭਰ ਕੇ ਪੀਣਾ ਨਾ।
ਲੈ ਦੁੱਧ ਦੁੱਧ ਪੀ ਲਈ ਮੈਂ, ਕੋਈ ਨਾ, ਮੈਂ ਚੱਲਣਾ ਚੰਡੀਗੜ੍ਹ। ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ। ਚੱਕ ਲਓ ਪਰਫਿਊਮ ਪਰਫਿਊਮ ਚੱਕ ਲਓ ਮਿੱਤਰੋ ਸਾਰਾ, ਉਹ ਕਰੀਮਾਂ ਸ਼ਰੀਮਾਂ ਚੱਕ ਲਓ, ਬੁੱਲਾਂ ਬੱਲਾਂ ਤੇ ਲਾਉਣ ਲਈ ਸਭ ਚੱਕ ਲਓ।
ਪਾਣੀ ਲੂਣ ਦਾ ਤੇ
ਵੇਲੋ ਵੰਨ ਸੋਨੇ ਚੀਜ਼ਾਂ ਲਾਈ ਦੀਆਂ ਆਪਾਂ, ਬੁੱਲਾਂ ਲਈ ਆਡਾ ਤੇ ਉਹਦੇ ਲਈ ਆਡਾ, ਧੌਣ ਲਈ ਆਡਾ ਤੇ ਗਲੇ ਲਈ ਆਡਾ, ਸਾਰਾ ਅੱਡ ਉੱਡ ਲਾਉਣਾ ਹਿਸਾਬ ਆਪਾਂ। ਰੇ
ਲਾਉ ਇਹ ਜਿਹੜਾ ਨਿੱਤ ਦਾ ਕੰਮ ਆ, ਉਹ ਤੇਰੇ ਕੇਸ ਨਾ ਪਾਇਆ ਕਰ, ਤੂੰ ਆ ਜਾ ਕਰ।
ਕਲੇਸ਼ ਕਾਹਦਾ ਮੰਮੀ, ਦੱਸ ਯਾਰ।
ਉਹਦਾ ਕਰਦਾ ਕੀ ਹੈ ਤਾਂ ਵਿਹਲਾ ਬੈਠਾ ਰਹਿਣਾ।
ਆਪਣੇ ਕਰਨਾ ਕੰਮ ਕਰ, ਸੌ ਕੰਮ ਕਰ ਮੰਮੀ, ਤੁਹਾਨੂੰ ਕੀ ਪਤਾ ਯਾਰ।
ਆ ਲੀੜਾ ਧੋ ਗਏ ਆ, ਹੁਣ ਪ੍ਰੈਸ ਤਾਂ ਹੋ ਗਏ ਆ, ਲੈ ਕੇ ਫਿਰ ਚੱਲੂਗਾ।
ਮੈਂ ਕੱਖ ਨਹੀਂ, ਪਰਫਿਊਮ ਪਰਫਿਊਮ ਸਾਰੇ ਚੱਕ ਲੈਣੇ ਆ। ਇਹ ਆਪਣੀ ਵਾਚ ਵਾਚ ਮੈਂ ਤਾਂ ਦੱਸੋ ਕਿਵੇਂ ਲੱਗੀ ਆਪਣੀ ਵਾਚ? ਨਿਊ ਵਾਚ ਆ ਇਹ।
ਮੈਂ ਤਾਂ ਲੀੜਾ ਅੱਕੀ ਗਈ।
ਆ ਵਾਚ ਤੇਰੇ ਭਰਾ ਨੇ ਲੈ ਕੇ ਦਿੱਤੀ, ਤੈਨੂੰ ਚੇਤਾ?
ਮੇਰੇ ਭਰਾ ਨੇ ਲੈ ਕੇ ਦਿੱਤੀ, ਮੈਨੂੰ ਪਤਾ।
ਤੇਰੇ ਭਰਾ ਦੀ ਵਾਚ ਆ ਗਿਫਟ ਆ।
ਪਤਾ।
ਪਰਫਿਊਮ ਵੀ ਤੇਰੇ ਭਰਾ ਦੇ ਆ, ਬਾਹਰੋਂ ਲਿਆਂਦਾ ਜਿਹੜਾ। ਨਹੀਂ ਪਰਫਿਊਮ ਹੱਥ ਮੇਰੇ ਨਹੀਂ ਬਾਪ।
ਇਹ ਕਿਹੜਾ ਤੁਸੀਂ ਭਰਾ ਨੂੰ ਕਰਦੇ ਹੁੰਦੇ?
ਪਰਫਿਊਮ ਤੁਹਾਨੂੰ ਮੈਂ ਚੈੱਕ ਕਰਾਉਣਾ ਮਿੱਤਰੋ, ਬਹੁਤ ਜ਼ਿਆਦਾ ਘੈਂਟ ਆ ਪਰਫਿਊਮ ਵਾਲਾ।
ਭੈਣ ਨੂੰ ਕੋਈ ਮਿਲੇ ਨਾ ਭਾਣਜਾ
ਆ ਪਰਫਿਊਮ ਚੈੱਕ ਕਰੋ ਕਿੱਡਾ ਘੈਂਟ ਆ। ਮੰਨੋ ਫਿਰ ਪਰਫਿਊਮ ਨੂੰ।
ਭਾਣਜਾ ਸਾਰੀਆਂ ਚੀਜ਼ਾਂ ਭੈਣ ਨੂੰ ਦੋਈਆਂ।
ਭੈਣ ਨੂੰ ਸਾਰਾ ਕੁਝ ਮਿਲਦਾ ਰਿਹਾ, ਭੈਣ ਨੂੰ ਕੀ ਨਹੀਂ ਮਿਲਦਾਗਾ। ਕਰਦੇ ਕਰਦੇ ਬੈਨ ਹੋਰ ਪ੍ਰੈਸ ਕਰਨੀ ਅਜੇ।
ਨਾ ਹੁਣ ਥੱਕ ਗਈ ਆ।
ਥੱਕ ਗਈ, ਦੋ ਪੈਂਟਾਂ ਪ੍ਰੈਸ ਕੀਤੀਆਂ ਮੈਂ ਹਜੇ, ਕਰੀਮਾਂ ਸ਼ਰੀਮਾਂ ਰੱਖੀਆਂ ਹਜੇ, ਪੈਂਟਾਂ ਸ਼ਰਟਾਂ ਰੱਖਣੀਆਂ ਅਜੇ।
ਹੁਣ ਮੇਰੇ ਦੋ ਮਿੰਟ ਹੋਰ ਵੇਖ ਲਾ।
ਆ ਟੋਪੀ ਕਿਹਦੀ ਪਈ ਵਿੱਚ ਹੱਲੇ?
ਮੇਰੀ ਗੱਲ ਸੁਣ, ਇਹ ਨਿੰਮੋ ਦੀ, ਨਿੰਮੋ ਦੇ ਬਰਥਡੇ ਦੀ ਛੱਟੀ ਦਾ ਮਨਾਇਆ ਸੀ, ਛੱਟੀ ਦਾ
ਹੈਪੀ ਬਰਥਡੇ ਟੂ ਬਰਥਡੇ ਦੀ ਪਈ ਆ। ਹੋਰ ਟਿਊਬ ਕਿਹੜੀ ਰਹਿ ਗਈ ਆਪਣੀ? ਕਰੀਮ। ਕਰੀਮਾਂ ਮਿੱਤਰੋ ਤੁਸੀਂ ਵਰਤੀਆਂ ਤੇ ਬੋਡੀ ਐਂਡ ਬਾਥ ਦੀਆਂ ਵਰਤਿਆ ਕਰੋ, ਤੁਹਾਨੂੰ ਦੱਸਤਾ। ਆਪਾਂ ਇਹ ਵਰਤੀ ਦੀਆਂ ਵਾ, ਆਪਾਂ ਲਾਲਾ ਵਾਲਾ ਕਰਾ ਛੱਡੀ। ਹਾਏ ਪਿੱਛੇ ਦਾਰੂ ਪਈ, ਹਾਈ ਦਾਰੂ, ਹਾਈ ਦਾਰੂ ਕੌਣ ਪੀਂਦਾ ਹੈ?
ਅੱਖਾਂ 'ਚ ਪਾਉਣ ਵਾਲੀ, ਅੱਖਾਂ 'ਚ ਪਾਉਣ ਵਾਲੀ ਹਾਂਜੀ, ਪਤਾ ਦਾਰੂ ਕਿਹੜੀ ਹੁੰਦੀ ਸੀ?
ਡੈਡੀ ਦੇ ਢਿੱਡ 'ਚ ਪੈਣ ਵਾਲੀ ਦਾਰੂ ਪਈ ਆ। ਤੇ ਆ ਕਿੰਨੇ ਪ੍ਰੈਸ ਕਰਨੀ ਹੁਣ?
ਹੁਣ ਨਹੀਂ।
ਬਾਕੀ ਮਿੱਤਰੋ ਕਰਦੇ। ਚੰਗਾ ਬੇਬੇ, ਓਕੇ ਬਾਏ, ਟਾਟਾ। ਮਾਤਾ ਗਰਮ ਹੋਈ ਫਿਰਦੀ ਅੱਜ ਐ।
ਤੇ ਹੋਰ ਗਰਮ ਹੋਣਾ ਨਹੀਂਗਾ?
ਮਾਤਾ ਆੜੂਆਂ ਤੋਂ ਠੰਡਾ ਹੋ ਗਈ ਆ।
ਤੈਨੂੰ ਕਦੋਂ ਦਾ ਕਿਹਾ ਤੇ ਬਾਥਰੂਮ ਚ ਵੜਿਆ ਵਾਂ ਵੀ ਮੈਂ ਤਿਆਰ।
ਤੇ ਨਹਾ ਕੇ ਜਾਣਾ ਹੁਣ, ਇਹ ਚੱਲ ਜਾਣਾ ਸੀ।
ਉਹ ਮਾਤਾ ਕਰਮਾਂ 'ਚ ਆੜੂ ਸੀ ਤੇ ਮਾਤਾ ਨੇ ਆੜੂ ਖਾਣੇ।
ਫਿਰ ਬੂਟ ਬਾਟ ਧੋਣੇ ਹੈਗੇ ਆ। ਘਰ ਦੇ ਆੜੂ ਮਿਲ ਗਏ, ਹੋਰ ਕੀ ਚਾਹੀਦਾ?
ਮਾਤਾ ਨੇ ਮੈਂ ਅੰਦਰ ਵੇਖਿਆ ਭੈਣ ਜੀ ਦੇ ਆਂਦੇ ਵੀ ਉੱਥੇ ਵੀ ਤੇ ਇੱਥੇ ਬੀਬੀ ਪਈ ਆ।
ਤੇ ਸਾਰੇ ਸੁੱਤੇ ਘੋੜੇ ਵੇਚ ਕੇ।
ਚੱਲ ਮਾਰ ਚੱਕ ਲੈ ਬੈਗ ਫਿਰ ਆਪਣਾ ਇੱਕ।
ਲੈ ਮੈਂ ਚੱਕ ਲਾਂ ਫਿਰ।
ਲੈ ਮਾਤਾ ਵਾਲਾ, ਮਾਵਾਂ ਨੇ ਚੱਕਣਾ ਹੁੰਦੇ ਆ, ਮਾਵਾਂ ਕਰਦੀਆਂ ਹੈਲਪ ਤਾਂ ਨਹੀਂ। ਚਲੋ ਜੀ ਚੜਾਓ ਹੁਣ। ਤੁਰੇ ਤੇ ਆਏ ਆ, ਦਿੱਲੀ ਚੜਾਉਣ ਚੱਲੇ ਹੁੰਦੇ।
ਇਹਨੂੰ ਲੈ ਮੋੜ ਲਿਆਇਓ, ਇਹ ਮੁੜਦਾ ਨਹੀਂ ਹੁੰਦਾ ਆਪਦਾ, ਜਿਵੇਂ ਲੈ ਕੇ ਚੱਲੀ ਉਵੇਂ ਛੱਡ ਦਿਓ।
ਨਹੀਂ ਨਹੀਂ, ਨਾਲ ਹੀ ਲਿਆਵਾਂਗੇ।
ਇਹਦਾ ਜੀ ਨਹੀਂ ਕਰਦਾ ਹੁੰਦਾ ਵੜਨ ਨੂੰ ਇੱਧਰ।
ਮੋੜਾ ਹੂੰ ਟੈਨਸ਼ਨ ਕੋ ਲੈਨੇ।
ਬੇਬੇ ਨੇ ਕਹਿਣਾ ਨਾ ਚਾਹ ਨਾ ਪਾਣੀ।
ਹੁਣ ਅਸੀਂ ਵੀ ਚੁੱਲ੍ਹਾ ਬਾਲ ਦੂ।
ਹਾਂਜੀ, ਟੀ ਇੰਜੋਏ ਕਰ ਰਹੇ ਟੀ
ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ।
ਕਰੋ ਇੰਜੋਏ। ਅਸੀਂ ਸਾਰਿਆਂ ਨੇ ਬ੍ਰੈਡ ਪਕੌੜੇ ਖਾ ਲਏ ਤੇ ਸਨੋਵਰ ਇਹ ਪੀਨ ਪੀਨਟ ਪਕੌੜਾ ਹੀ ਆਪਦੇ,
ਇਹ ਵੇਖ ਕੀ ਕੁਛ ਰੱਖੀ ਬੈਠਾ।
ਬੇਬੇ ਨੇ ਕੀ ਲਵੇੜੀ ਜਾਂਦਾ।
ਇਹ ਆਪਦੇ ਤੰਤਰ ਮੰਤਰ ਹੀ ਰੱਖੀ ਫਿਰਦਾ ਈ।
ਇਹ ਦੋ ਕੁ ਦਿਨ ਡਾਈਟਿੰਗ ਕਰੂਗਾ, ਫੇਰ ਉਵੇਂ ਹੀ ਅੱਗੇ ਵੀ ਆਏ।
ਜ਼ਰੂਰੀ ਆ। ਦੱਸ ਯਾਰ ਕਿੰਨੇ ਕਿੰਨਾ ਚਿਰ ਹੋ ਗਿਆ ਦੱਸੀ।
ਤੇ ਇੱਕ ਡਬਲ ਰੋਟੀਆਂ ਵੀ ਲਈ ਬੈਠਾ ਸੀ, ਡਬਲ ਰੋਟੀਆਂ
ਆਏ ਆ ਇਸ
ਆ ਵੇ
ਜੀਆਂ
ਆਹੋ।
ਡਬਲ
ਉਹ ਵੀ ਲਵੇੜੀ ਜਾਂਦਾ ਸੀਗਾ। ਕਿਉਂ ਖਾ ਲਈ ਆ?
ਉਹ ਵੇ ਖਾਈ ਜਾਂਦਾ ਬੇਬੇ।
ਨਹੀਂ, ਇਹ ਤਾਂ ਹੋਰ ਆ, ਉਹ ਡਬਲ ਰੋਟੀ ਹੋਰ ਸੀ।
ਸਾਰਾ ਸਿਸਟਮ ਨਾਲ ਹੀ ਰੱਖਦਾ ਏ।
ਹਾਂ, ਉਹ ਡਬਲ ਰੋਟੀ ਹੋਰ ਸੀ, ਕਿੱਡੀ ਸਾਰੀ ਮੋਟੀ ਜਿਹੀ ਨਹੀਂ ਸੀਗੀ।
ਵੈਰੀ ਗੁੱਡ।
ਆਹੀ ਬੇਬੇ ਬ੍ਰੈਡ ਹੀ
ਸਨੋਵਰ ਦੇ ਮੂੰਹ ਵਰਗੀ
ਅੱਛਾ, ਪਤਾ।
ਲੈ ਵਿਆਹ ਨੀ ਚਮਚਾ ਤੇ ਇੱਕ ਪਿਆ ਤੇ ਨਹੀਂ ਬੇਬੇ ਆਪੇ ਪੈਕ ਕਰ ਲੈ ਇਹਦੇ ਚ। ਉਹ ਲੈਣ ਨਹੀਂ ਲਾਲਚੀ ਨਹੀਂ, ਉਹ ਸਮਾਨ ਨੂੰ ਖਾਣਾ ਪੈ ਜਾਂਦਾ ਵਾ ਫਿਰ ਪੀਣਾ ਮਸਾਲਾ ਮਸੂਲਾ, ਤਾਂ ਕਰਕੇ ਮੈਂ ਹੋਰ ਨਹੀਂ ਕੋ ਤੇ ਇਹੀ ਆਵੇ ਕੋ ਸਵਾਬ ਮੂਰੇ ਹੋਏ।
ਲਾਲਚੀ ਆ ਸਰੋਵਰ ਹੈ।
ਆ ਮੁਰੇ ਸਬਜੀ, ਉਹ ਸਬਜੀ ਫਰੂਟ ਲੈ ਚੱਲੀਏ।
ਫਰੂਟਸ ਲੈਣੇ ਰਿਸ਼ਤੇਦਾਰਾਂ ਲਈ।
ਅਗਲੇ ਅਗਲਿਆਂ ਨੇ ਸਾਂਭਣਾ ਆਪਾਂ ਨੂੰ ਇੰਨੇ ਦਿਨ, ਥੋੜਾ ਮੋਟਾ ਲਾਲ ਆਪਾਂ ਨੂੰ ਦੋ ਤਿੰਨ ਦਿਨ ਰੱਖ ਬਾਅਦ ਫਿਰ ਚਾਰ ਕੀ ਆਉਣਗੇ।
ਕਿੰਨੇ ਦਿਨ ਰੱਖਣਾ ਆਪਾਂ ਨੂੰ? ਤਿੰਨਾਂ ਦਿਨਾਂ ਦਾ ਕਿਰਾਇਆ ਏ,
ਦੋ ਦੋ ਘੰਟੇ ਕਿਰਾਇਆ ਕਿਰਾਇਆ ਦੇਣਾ ਮੈਂ ਕਿੱਲੇ ਵੀ ਆਉਣਾ।
ਕੇਲੇ ਤੇ ਆਪ ਕਿਰਾਇਆ ਦੇਣਾ, ਮੇਰਾ ਫਲੈਟ ਲੱਭਣਾ ਪੈਣਾ ਸਾਨੂੰ ਕਹਿ।
ਹਾਂ, ਤਿੰਨ ਸੌ ਚ, ਹਾਂ, ਤਿੰਨ ਸੌ ਚ ਸਰ ਜਾਣਾ ਮੈਂ ਆਪਾਂ,
ਤਿੰਨ ਸੌ ਸਾਰ ਲਾਂਗੇ, ਤਿੰਨ ਸੌ ਦਾ ਚੱਲ ਸਹੀ ਆ ਯਾਰ।
ਓਨਲੀ ਤਿੰਨ ਸੌ।
ਹੋਰ ਕੋ ਲੈ ਕੇ ਲੈ ਕੋਲ ਆਹ ਆਪਣੇ ਘਰੇ ਲੱਗਾ ਵਾ ਆਹ ਤਾਂ ਰਹਿਣ ਦੇ। ਚੱਲ ਬਾਈ
ਤੇ ਵੀਰੇ ਉਹ ਲਿਫਾਫਾ ਹੈਗਾ ਵੱਡਾ?
ਤੇਰੇ ਵੱਡਾ ਪਤਾ ਲੱਗੇ ਵਾਵਾ ਸਮਾਨ ਆਇਆ ਯਾਰ।
ਉਹ ਦੋਵਾਂ ਨੂੰ ਇੱਕੋ ਚ ਕਰ ਦੇ। ਹਾਂ ਬਸ, ਉਹ ਸਕੈਨਰ ਦੇ ਦਿਆ ਜੇ।
ਕੰਬਾਈਨ ਕਰਦੇ, ਕੰਬਾਈਨ ਇਹਨੂੰ। ਧਰਤੀ ਤੇ ਪਹੁੰਚ ਚੁੱਕੇ ਨੇ।
ਪਹੁੰਚ ਪਹੁੰਚੇ ਬਾਹਰ ਜੀ ਖੜੇ ਆ।
ਹਾਂ ਬੇਬੇ ਪਹੁੰਚ ਗਏ, ਭਾਗ ਵਾਲਾ ਦਿਨ ਆ ਗਿਆ।
ਭਾਗਾਂ ਵਾਲਾ ਦਿਨ, ਨਸੀਬਾਂ ਵਾਲਾ।
ਲੈ ਲਿਫਟ ਆ ਗਈ ਬੇਬੇ, ਚੱਲ।
ਹਰਮਨ ਵੀ ਆ ਜਾਏ, ਇਕੱਠੇ ਚੱਲਦੇ ਆਪਾਂ।
ਹਰਮਨ ਆ ਜਾਂਦੇ।
ਉਹ ਅੱਛਾ ਲੈ ਬੇਬੇ, ਇੱਥੇ ਜਾਣਾ ਆਪਾਂ ਲਿਫਟ ਚ ਹੁਣ ਸਿੱਧਾ ਤਾਂ ਤੁਰਿਆ ਨਾ ਜਾਵੇ ਬੇਬੇ ਨੂੰ ਭਾਵੇਂ।
ਪੌੜੀਆਂ ਨਹੀਂ ਚੜ੍ਹਨੀਆਂ ਆਪਾਂ।
ਸਪੈਸ਼ਲ ਲਿਫਟ ਲਾਈ ਬੇਬੇ ਆ ਫਲਾਈਟਾਂ 'ਚ।
ਹਾਂ, ਅਗਲੇ ਨੇ ਆਦ ਸੁੱਖਾ ਤੇ ਲਾਈ, ਉਹ ਲੈਫਟ ਆਪਣਾ ਤੇ ਥੋੜੋ ਲਾਈ।
ਚੱਲ ਆਪਾਂ ਸੁੱਖ ਲੈ ਲਈ ਦੋ ਦਿਨ ਹੁਣ, ਹੁਣ ਤਿੰਨ ਦਿਨ ਚੰਡੀਗੜ੍ਹ ਰਹਿਣਾ, ਸੁੱਖ ਹੀ ਲੈਣਾ।
ਆਪਾਂ ਦੋ ਮਿੰਟ ਸੁੱਖ ਲੈ ਲਈ।
ਨਹੀਂ ਤੇ ਆਪਾਂ ਵੀ ਕਵਾਂਗੇ ਵੀ ਬੇਬੇ ਵੀ ਲੈਫਟ 'ਚ ਚੜੀ ਸੀ ਹਨਾ।
ਸਹੀ ਗੱਲ ਆ, ਮਹਾ ਦੇਣਾ ਬੇਬੇ ਚੰਡੀਗੜ੍ਹ ਵਾਲਾ ਅੱਜ।
ਮਸਾਂ ਦਿਨ
ਹਾਂ, ਬਸ ਮਸਾਂ।
ਠੰਡਾ ਹੋ ਗਿਆ ਮੌਸਮ।
ਕਿੰਨੇ ਸਾਲ ਕਿੰਨੇ ਸਾਲ ਹੋ ਗਏ ਬੇਬੇ ਨੂੰ?
ਬੇਬੇ ਨੂੰ ਤਾਂ ਬਹੁਤ ਸਾਲ ਹੋ ਗਏ ਜਿਹਦੇ
ਜੁਗੜੇ ਹੀ ਹੋ ਗਏ ਆ, ਜੁਗੜੇ ਹੀ ਹੋ ਗਏ ਆ।
ਉਮਰ ਲੱਗ ਗਈ ਸਾਰੀਆਂ ਚੰਡੀਗੜ੍ਹ ਆਉਂਦੇ ਆਉਂਦੇ।
ਸਾਰੀ ਉਮਰ ਹੀ ਲੰਘ ਗਈ ਆ।
ਲੈ ਅੱਜ ਆ ਗਿਆ ਉਹ ਦਿਨ।
ਅੱਜ ਮੂੰਹ ਵੇਖਿਆ ਚੰਡੀਗੜ੍ਹ ਦਾ।
ਲੈ ਰੋਕ ਕੇ ਰਿਪੋਰਟ ਕਰਾ ਦੇਣੀ ਅੱਜ।
ਹਰਮਨ ਸਾਡਾ ਕਿੱਧਰ ਗਿਆ?
ਸਾਰਾ ਘੁੰਮ ਫਿਰ ਆਏ, ਸ਼ਿਮਲੇ ਦੀ ਤਿਆਰੀ।
ਫਾਈਨਲੀ ਹੁਣ ਸ਼ਿਮਲੇ ਨੂੰ ਤਿਆਰੀ।
ਬੇਬੇ ਉਹਨਾਂ ਨੂੰ, ਬੇਬੇ ਹੁਣੀ ਕਹਿੰਦੇ ਚੰਡੀਗੜ੍ਹ ਘੁਮਾਉਣਾ, ਬੇਬੇ ਨੂੰ ਫਿਰ ਕਮਰੇ ਤਾੜਤੇ ਆ।
ਬੇਬੇ ਹੋਣੀ ਡੀਕੀ ਜਾਂਦੇ, ਸਨੋਵਰ ਹੋਣੀ ਨਿੱਕ ਬੇਕਰ ਬੈਠੇ ਤੇ ਬੇਬੇ ਹੋਣੀ ਰੋਟੀ ਨੂੰ ਡੀਕੀ ਜਾਂਦੇ।
ਸਨੋਵਰ ਹੋਣੀ ਕੁੜੀ ਐ ਮੁੜਦੇ ਗਏ।
ਸਨੋਵਰ ਦੇ ਲਗੇਜ ਚੈੱਕ ਕਰੋ, ਕਿਹੜਾ ਸਨੋਵਰ?
ਇਹ ਲਗੇਜ ਕਾਮਾ ਮੀਟਾ ਡਾਨੂ ਦਾ, ਕਾਮਾ ਮੀਟਾ ਡਾਨੂ।
ਕਮੈਂਟ ਕਰਕੇ ਦੱਸੋ ਯਾਰ ਕਿਹੜਾ ਬੈਗ ਸੋਹਣਾ। ਕਿਉਂ
ਨਹੀਂ ਮੈਂ ਜਾਣ ਕੇ ਲੈ ਆਇਆ ਮੈਂ, ਮੇਰੇ ਕੋਲ ਉਹ ਮੇਰਾ ਵੀ ਪਿਆ ਵਾ, ਐ ਨਹੀਂ ਕਹਿਣਾ। ਮੇਰਾ ਸਿੰਪਲ ਜਿਹਾ ਦੋਵਾਂ ਜੈਨੂਅਨ ਬੰਦੇ ਆਪਾਂ। ਬੂਟ ਕਰਕੇ ਦੱਸੋ ਕਿਹਦੇ ਸੋਹਣੇ ਆ ਬੂਟ, ਦੱਸੋ ਕਿਹਦੇ ਜੁੱਤੀ ਸੋਹਣੀ ਤੇ ਬੂਟ ਸੋਹਣੇ ਆ, ਦੱਸੋ ਮਾਤਾ ਬੈਗ ਕਿਵੇਂ। ਕੱਢ ਕੱਢ ਮੁੰਡਿਆ, ਚੱਲੀਏ ਫਲੈਟ।
ਓਏ ਆ ਤੇਰਾ ਵਿੱਚ ਹੀ ਰਹਿੰਦਾ ਏ ਕਿ ਕੱਢ?
ਇਹ ਜਾਣੇ ਰਹਿਣ ਦੇ ਵਿੱਚ ਤੇ ਆਪਣਾ ਜਿਮ ਡਾਈਟ ਸਵੇਰੇ ਦਾ ਗੱਡੀ 'ਚ ਫਿਰ।
ਓ ਮਾਈ ਗੋਡ ਯਾਰ, ਤੁਹਾਨੂੰ ਦੱਸੀ ਦੱਸ ਦਈਏ ਸਾਰਿਆਂ ਨੂੰ, ਸਨੋਵਰ ਨਾ ਹੁਣ ਬਹੁਤ ਫੋਲੋ ਕਰ ਰਿਹਾ ਡਾਈਟ ਨੂੰ, ਸੀਰੀਅਸ ਹੋ ਗਿਆ।
ਸੀਰੀਅਸ ਹੋ ਗਿਆ ਤੈਨੂੰ ਪਤਾ ਹਰਮਨ, ਮਜ਼ਾਕ ਨਹੀਂ
ਹੁਣੇ ਨਿੱਕ ਬੇਕਰ ਤੋਂ ਸੈਂਡਵਿਚ ਖਾ ਕੇ ਆਏ, ਇਹ ਤਾਂ ਇਹ ਤੋਂ ਰਿਹਾ ਹੀ ਨਹੀਂ ਗਿਆ ਵੇਖ ਕੇ।
ਬਈ। ਸੈਂਡਵਿਚ ਵਿੱਚ ਗਲਤ ਹੈਗਾ ਕੁਝ? ਨਹੀਂ, ਸੈਂਡਵਿਚ ਵਿੱਚ ਗਲਤ ਹੈਗਾ ਹੈਗਾ ਕੁਝ ਦੱਸ ਦੇ।
ਇਹ ਤੋਂ ਮਹਿੰਗੀਆਂ ਚੀਜ਼ਾਂ ਤੋਂ ਨਹੀਂ ਰਿਹਾ ਜਾਂਦਾ।
ਗੱਲ ਇਹ ਬ੍ਰਾਂਡ ਮਹਿੰਗਾ ਸੀ ਨਾ ਤਾਂ ਕਰਕੇ। ਚਲੋ ਬਾਕੀ ਮਿਲਦੇ ਮਿੱਤਰੋ, ਪਰ ਰੋਟੀ ਨੂੰ ਡੀਕੀ ਜਾਂਦੀ ਫੈਮਿਲੀ ਸਾਡੀ।
ਹਾਂ, ਡਿਨਰ ਕਰਨਾ।
ਡਿਨਰ ਕਰਨਾ ਵਾ, ਫੈਮਿਲੀ ਡਿਨਰ। ਚਲੋ ਮੈਂ ਤਾਂ ਡਾਈਟ ਤੇ, ਮੈਂ ਸੈਲਡ ਖਾ ਲੂੰਗਾ। ਓਕੇ ਬਾਏ ਗਾਇਜ਼, ਮਿਲਦੇ ਆ।